ਅੱਜ ਐਸਐਚਓ ਸਰਦੂਲਗੜ੍ਹ ਨੇ ਵਪਾਰ ਮੰਡਲ ਦੇ ਆਗੂਆਂ ਨਾਲ ਕੀਤੀ ਮੀਟਿੰਗ। ਇਸ ਮੌਕੇ ਤੇ ਉਹਨਾਂ ਨੇ ਟਰੈਫਿਕ ਵਿਵਸਥਾ ਸੁਧਾਰਨ ਲਈ ਵਪਾਰ ਮੰਡਲ ਦੇ ਆਗੂਆਂ ਨਾਲ ਸਲਾਹ ਮਸ਼ਵਰਾ ਕੀਤਾ। ਇਸ ਮੌਕੇ ਤੇ ਹੋਈ ਗੱਲਬਾਤ ਅਤੇ ਲਏ ਗਏ ਫੈਸਲਿਆਂ ਨੂੰ ਸੁਣਨ ਲਈ ਦੇਖੋ ਸਾਡੀ ਇਹ ਰਿਪੋਰਟ। ਵੀਡੀਓ ਦੇਖੋ ਤੇ ਸ਼ੇਅਰ ਜ਼ਰੂਰ ਕਰ ਦਿਓ।
ਇਹ ਵਪਾਰ ਮੰਡਲ ਨਾਲ ਸਾਡੇ ਜੋ ਟ੍ਰੈਫਿਕ ਦੀ ਸਮੱਸਿਆ ਹੈਗੀ ਤੇ ਹੋਰ ਕੁਝ ਸਮੱਸਿਆਵਾਂ ਸੀਗੀਆਂ ਜਿਹੜੀਆਂ ਇਹਨਾਂ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਗਈਆਂ, ਉਹਦੇ ਬਾਰੇ ਅਸੀਂ ਅੱਜ ਅ, ਇਹਨਾਂ ਨਾਲ ਅ, ਵਿਚਾਰ ਵਟਾਂਦਰਾ ਕੀਤਾ ਕਿ ਤਾਂ ਕਿ ਜੋ ਪਾਰਕਿੰਗ ਦਾ ਅ, ਜਿਹੜੀ ਹੈ ਤੇ ਇੱਕ ਤਾਂ ਦਿੱਕਤ ਆ ਰਹੀ ਸੀ ਜਿਹੜੀ, ਉਹ ਆਪਣੇ ਪ੍ਰਧਾਨ ਜੀ ਸੀ ਇੱਥੇ, ਉਹਨਾਂ ਨੇ ਦੱਸਿਆ ਕਿ ਅਸੀਂ ਪਾਰਕਿੰਗ ਦੀ ਜਗ੍ਹਾ ਬਣਾ ਰਹੇ ਹਾਂ ਫਿਲਹਾਲ ਉਹਨਾਂ ਚਿਰ ਜਿੰਨਾ ਚਿਰ ਅ, ਜਿਹੜੀ ਇਹਨਾਂ ਦੀ ਹਸਪਤਾਲ ਦੇ ਵਿੱਚ ਪਾਰਕਿੰਗ ਹੈ ਵੀ ਗੱਡੀਆਂ ਉੱਥੇ ਪਾਰਕ ਕਰਿਆ ਕਰਨਗੇ। ਅਤੇ ਜਿਹੜੀ ਵਪਾਰ ਮੰਡਲ ਦੇ ਨੇ ਇਹਨਾਂ ਨੇ ਸਾਡੇ ਨਾਲ ਕੀਤਾ ਕਿ ਜੋ ਬਾਹਰ ਸਮਾਨ ਲਾਉਂਦੇ ਨੇ ਦੁਕਾਨਦਾਰ ਤੇ ਆਪਣਾ ਸਮਾਨ ਅੰਦਰ ਲਾਇਆ ਕਰਨਗੇ, ਵੀ ਬਾਹਰ ਨਹੀਂ ਲਾਉਣਗੇ, ਜਿਸ ਨਾਲ ਕਿਉਂਕਿ ਬਾਹਰ ਗੱਡੀਆਂ ਵਗੈਰਾ ਖੜ੍ਹਨ ਨਾਲ ਇਹਨਾਂ ਨਾਲ ਕਾਫੀ ਟ੍ਰੈਫਿਕ ਦੀ ਸਮੱਸਿਆ ਆ ਰਹੀ ਹੈ। ਹਸਪਤਾਲ ਰੋਡ ਤੇ ਕੁਝ ਜ਼ਿਆਦਾ ਦਿੱਕਤ ਹੈਗੀ, ਕਿਉਂਕਿ ਕਈ ਵਾਰ ਕੋਈ ਪ੍ਰੋਬਲਮ ਆਉਂਦੀ ਹੈ, ਐਂਬੂਲੈਂਸ ਵਗੈਰਾ ਦੀ ਲੰਘਣ ਵਿੱਚ ਪ੍ਰੋਬਲਮ ਆਉਂਦੀ ਹੈ। ਤਾਂ ਕਿ ਅਸੀਂ ਇਹਨਾਂ ਵਪਾਰ ਮੰਡਲ ਦਾ ਅ, ਸਹਿਯੋਗ ਦਾ ਬਹੁਤ ਧੰਨਵਾਦ ਕਰਦੇ ਹਾਂ।
ਕੀ ਕਹਿਣਾ ਚਾਹੋਗੇ ਇਹ ਦੁਕਾਨਦਾਰਾਂ ਨੂੰ ਤੇ ਸ਼ਹਿਰ ਵਾਸੀਆਂ ਨੂੰ ਟ੍ਰੈਫਿਕ ਦੀ ਸਮੱਸਿਆ ਨੂੰ ਲੈ ਕੇ?
ਮੈਂ ਦੁਕਾਨਦਾਰਾਂ ਨੂੰ ਤੇ ਸਾਰੇ ਸ਼ਹਿਰ ਵਾਸੀਆਂ ਨੂੰ ਇੱਕ ਬੇਨਤੀ ਕਰਦਾ ਕਿ ਜਿਹੜੀਆਂ ਗੱਡੀਆਂ ਆਉਂਦੀਆਂ ਜਾਂ ਸਕੂਟਰ ਮੋਟਰਸਾਈਕਲ ਹੈ, ਉਹ ਪਾਰਕਿੰਗ 'ਚ ਲਾਉਣ, ਟ੍ਰੈਫਿਕ ਰੂਲਾਂ ਦੀ ਪਾਲਣਾ ਕਰਨ, ਕਿਉਂਕਿ ਉਹ ਇਹਨਾਂ ਦੇ ਅ, ਫਾਇਦੇ ਵਾਸਤੇ ਹੀ ਹੈ, ਤਾਂ ਕਿ ਸਾਨੂੰ ਇਹਨਾਂ ਦੇ ਖਿਲਾਫ ਕੋਈ ਕਿਸੇ ਦੇ ਖਿਲਾਫ ਕਾਰਵਾਈ ਨਾ ਕਰਨੀ ਪਵੇ ਤੇ ਇਹ ਵਧੀਆ ਪੀਸਫੁਲ। ਜਦੋਂ ਇਹਨਾਂ ਨੂੰ ਕੋਈ ਸਾਡੇ ਤੱਕ ਲੋੜ ਹੈ ਤਾਂ ਇਹ ਬੇਝਿਜਕ ਮੈਨੂੰ ਚੌਵੀ ਆਵਰ ਮੇਰੇ ਕੋਲ ਆ ਕੇ ਮੈਨੂੰ ਮਿਲ ਸਕਦੇ ਨੇ, ਮੈਥੋਂ ਕੋਈ ਵੀ ਸਹਿਯੋਗ ਲੈ ਸਕਦੇ ਨੇ। ਤੇ ਕਿਉਂਕਿ ਲਾਅ ਐਂਡ ਆਰਡਰ ਨੂੰ ਮੈਂ ਮੇਨਟੇਨ ਕਰਨਾ ਮੇਰੀ ਡਿਊਟੀ ਹੈ, ਮੈਂ ਸੀਨੀਅਰ ਅਫਸਰਾਂ ਦੇ ਹੁਕਮ ਮੁਤਾਬਕ ਜੋ ਜਿਹੜੇ ਬਣਦੇ ਲਾਅ ਐਂਡ ਆਰਡਰ ਨੂੰ ਮੈਂ ਮੇਨਟੇਨ ਕਰੂੰਗਾ।
ਸਭ ਤੋਂ ਪਹਿਲਾਂ ਸਾਰੇ ਮੇਰੇ ਵੀਰਾਂ ਨੂੰ ਨਮਸਕਾਰ। ਅੱਜ ਦਾ ਵਿਸ਼ਾ ਮੇਨ ਟ੍ਰੈਫਿਕ ਸੰਬੰਧੀ ਸੀ, ਜੋ ਕਿ ਹਸਪਤਾਲ ਰੋਡ ਦੇ ਉੱਤੇ ਟ੍ਰੈਫਿਕ ਜਾਮ ਹੁੰਦੀ ਹੈ ਅਤੇ ਲੋਕਾਂ ਨੂੰ ਪਰੇਸ਼ਾਨੀ ਹੁੰਦੀ ਹੈ। ਅਸੀਂ ਸਾਨੂੰ ਐਸਐਚਓ ਸਾਹਿਬ ਨੇ ਬੁਲਾਇਆ ਵਪਾਰ ਮੰਡਲ ਦੀ ਮੀਟਿੰਗ ਲਈ। ਉਹਦੇ ਵਿੱਚ ਵੱਖ-ਵੱਖ ਟ੍ਰੇਡਾਂ ਦੇ ਪ੍ਰਧਾਨ ਆਏ, ਸਾਰਿਆਂ ਨੇ ਬਹੁਤ ਵਧੀਆ ਸਹਿਮਤੀ ਦਿੱਤੀ ਵੀ ਜਿਹੜੇ ਮੋਟਰਸਾਈਕਲ ਹੈ ਜਾਂ ਕੋਈ ਸਕੂਟਰ ਹੈ ਜਾਂ ਕੋਈ ਗੱਡੀ ਹੈ, ਉਹ ਅਸੀਂ ਪਾਰਕਿੰਗ ਦੇ ਵਿੱਚ ਲਾਵਾਂਗੇ। ਪਾਰਕਿੰਗ ਵਾਲੇ ਸਾਨੂੰ ਇਹ ਅਸ਼ੋਰ ਕਰਨ ਵੀ ਸਾਡੀ ਗੱਡੀ ਚੋਰੀ ਨਹੀਂ ਹੋਊਗੀ। ਸੋ ਇਹ ਉਹਨਾਂ ਨੇ ਵੀ ਕੀਤਾ ਤੇ ਐਸਐਚਓ ਸਾਹਿਬ ਨੇ ਵੀ ਇਹ ਵਿਸ਼ਵਾਸ ਦਿਵਾਇਆ ਵੀ ਅਸੀਂ ਜਿਹੜੀ ਰੋਡ ਹੈ ਉਹਨੂੰ ਪੂਰੀ ਵਧੀਆ ਤਰੀਕੇ ਨਾਲ ਸਹੀ ਕਰਾਵਾਂਗੇ।
ਇੱਕ ਪ੍ਰਧਾਨ ਜੀ, ਤੁਸੀਂ ਦੁਕਾਨਦਾਰਾਂ ਨੂੰ ਕੀ ਕਹਿਣਾ ਚਾਹੋਗੇ ਵੀ ਉਹ ਟ੍ਰੈਫਿਕ ਦੇ ਵਿੱਚ ਜਿਹੜਾ ਵਿਘਨ ਪੈਂਦਾ ਹੈ ਉਹਦੇ ਲਈ ਤੁਹਾਡਾ ਸਾਥ ਦੇਣ?
ਜਿਹੜਾ ਉਹਨਾਂ ਦਾ ਸਮਾਨ ਹੈ ਜੀ ਦੁਕਾਨਦਾਰਾਂ ਦਾ, ਅਸੀਂ ਉਹਨਾਂ ਮੇਰੇ ਵੀਰਾਂ ਨੂੰ ਇਹੀ ਕਹਾਂਗੇ ਵੀ ਉਹ ਸਮਾਨ ਆਪਦੀ ਦੁਕਾਨ ਦੇ ਵਿੱਚ ਰੱਖਣ, ਨਾ ਕਿ ਰੋਡ ਤੇ ਆਵੇ।
ਸਮਾਨ ਰੋਡ ਤੇ ਹੁੰਦਾ ਹੈ, ਗਾਹਕ ਲੈਣ ਆਉਂਦਾ ਹੈ, ਉਹਦਾ ਮੋ- ਮੋਟਰਸਾਈਕਲ ਹੋਰ ਰੋਡ ਤੇ ਹੁੰਦਾ ਹੈ। ਇੱਕ ਮੇਰੇ ਦੁਕਾਨਦਾਰ ਵੀਰ ਦਾ ਪਹਿਲਾਂ ਮੋਟਰਸਾਈਕਲ ਆਪਦਾ ਹੁੰਦਾ ਹੈ, ਫਿਰ ਸਮਾਨ ਬਾਹਰ ਹੁੰਦਾ ਹੈ, ਫਿਰ ਗਾਹਕ ਦਾ ਮੋਟਰਸਾਈਕਲ ਹੁੰਦਾ ਹੈ। ਸੋ ਇਹੀ ਇੱਕ ਦੁਕਾਨਦਾਰ ਹੀ ਟ੍ਰੈਫਿਕ ਜਾਮ ਕਰ ਦਿੰਦਾ ਹੈ।
ਤੇ ਇੱਕ ਨਗਰ ਪੰਚਾਇਤ ਵੱਲੋਂ ਵੀ ਕੋਈ ਇਹਨਾਂ ਤੇ ਕਾਰਵਾਈ ਕੀਤੀ ਜਾਊਗੀ ਜਿਹੜੇ ਮੰਨ ਲਓ ਇਹ
ਨਗਰ ਪੰਚਾਇਤ ਵੱਲੋਂ ਜੀ ਅਸੀਂ ਨੋ ਪਾਰਕਿੰਗ ਹੈ ਉਹ ਲਿਖ ਕੇ ਲਾਵਾਂਗੇ, ਯੈਲੋ ਪੱਟੀ ਲਾਵਾਂਗੇ। ਜੇ ਕੋਈ ਹੋਰ ਕਾਰਵਾਈ ਹੋਈ, ਜੇ ਦੁਕਾਨਦਾਰ ਨਹੀਂ ਹਟਦੇ ਜਾਂ ਟ੍ਰੈਫਿਕ ਦੇ ਉੱਤੇ ਗੱਡੀਆਂ ਲੋਕ ਖੜਾ ਕੇ ਚਲੇ ਜਾਂਦੇ ਆ, ਮੇਨ ਪ੍ਰੋਬਲਮ ਤਾਂ ਇਹੀ ਹੈ ਵੀ ਗੱਡੀ ਖੜਾਤੀ, ਲੌਕ ਕਰਤੀ, ਬਾਗੇ ਉਹ ਅਸੀਂ ਐਸਐਚਓ ਸਾਹਿਬ ਨੂੰ ਕਹਿ ਕੇ ਉਹਨਾਂ ਤੇ ਐਕਸ਼ਨ ਲਵਾਂਗੇ।
ਪਹਿਲਾਂ ਤਾਂ ਅਸੀਂ ਐਸਐਚਓ ਸਾਹਿਬ ਦਾ ਇੱਥੇ ਪਹੁੰਚਣ ਤੇ ਜੀ, ਜੋ ਉਹਨਾਂ ਨੇ ਚਾਰਜ ਸੰਭਾਲਿਆ, ਸਾਰੇ ਆੜ੍ਹਤੀ ਐਸੋਸੀਏਸ਼ਨ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਇਹਨਾਂ ਦਾ। ਪਹਿਲਾਂ ਵੀ ਇਹ ਇੱਥੇ ਕੁਝ ਚਿਰ ਲਾ ਕੇ ਗਏ ਨੇ। ਸਾਨੂੰ ਵਿਸ਼ਵਾਸ ਆ ਵੀ ਇਹ ਪੂਰਾ ਵਪਾਰੀਆਂ ਦੇ ਨਾਲ ਤੇ ਸ਼ਹਿਰ ਵਾਸੀਆਂ ਨੂੰ ਪੂਰਾ ਸਹਿਯੋਗ ਦੇਣਗੇ। ਬਾਕੀ ਜੋ ਅੱਜ ਇਹਨਾਂ ਨੇ ਵਪਾਰੀਆਂ ਨਾਲ ਮੀਟਿੰਗ ਕੀਤੀ ਹੈ ਜੀ, ਉਹਦੇ ਵਿੱਚ ਇਹੀ ਸੁਝਾਅ ਸੀ ਵੀ ਟ੍ਰੈਫਿਕ ਦੀ ਆ ਰਹੀ ਸਮੱਸਿਆ ਔਰ ਦੁਕਾਨਦਾਰਾਂ ਨੂੰ ਆ ਰਹੀਆਂ ਮੁਸ਼ਕਲਾਂ ਬਾਰੇ ਅਸੀਂ ਇਹਨਾਂ ਨੂੰ ਜਾਣੂ ਕਰਾਇਆ ਔਰ ਜੋ ਵੀ ਕੋਈ ਨਸ਼ੇ ਵਾਸਤੇ ਜਾਂ ਕੋਈ ਗਲਤ ਅਨਸਰ ਆ, ਉਹ ਮੰਡੀ ਵਿੱਚ ਨਾ ਆਵੇ ਤੇ ਆਮ ਜਨਤਾ ਨੂੰ ਕੋਈ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਨਾ ਆਵੇ। ਇਹਨਾਂ ਨੇ ਸਾਨੂੰ ਪੂਰਾ ਵਿਸ਼ਵਾਸ ਦਿਵਾਇਆ ਵੀ ਕਿਸੇ ਵੀ ਸ਼ਹਿਰ ਵਾਸੀ ਨੂੰ ਅਸੀਂ ਕਿਸੇ ਕਿਸਮ ਦੀ ਕੋਈ ਸਮੱਸਿਆ ਨਹੀਂ ਹੋਣ ਦੇਵਾਂਗੇ।
ਵਪਾਰੀਆਂ ਵੱਲੋਂ ਤੁਸੀਂ ਪ੍ਰਸ਼ਾਸਨ ਨੂੰ ਸਾਥ ਦੇਣ ਦਾ ਕੀ ਕਹਿਣਾ ਚਾਹੋਗੇ?
ਵਪਾਰੀਆਂ ਅਸੀਂ ਜੀ ਪ੍ਰਸ਼ਾਸਨ ਨੂੰ ਵੀ ਪੂਰਾ ਸਹਿਯੋਗ ਦੇਵਾਂਗੇ ਤੇ ਪ੍ਰਸ਼ਾਸਨ ਨੇ ਵੀ ਸਾਨੂੰ ਵਿਸ਼ਵਾਸ ਦਿਵਾਇਆ ਵੀ ਵਪਾਰੀਆਂ ਨੂੰ ਅਸੀਂ ਪੂਰਾ ਸਹਿਯੋਗ ਦੇਵਾਂਗੇ, ਕਿਸੇ ਗੱਲ ਦੀ ਕੋਈ ਦਿੱਕਤ ਨਹੀਂ ਆਉਣ ਦੇਵਾਂਗੇ।